ਤਾਂ ਤੁਸੀਂ ਸਿਮਰਨ ਕਰਨਾ ਸ਼ੁਰੂ ਕਰ ਦਿਓ, ਨਾਮ ਜਪਣਾ ਸ਼ੁਰੂ ਕਰ ਦਿਓ, ਰੋਗ ਘੱਟ ਹੋ ਜਾਏਗਾ, ਚਾਹੇ ਤਨ ਦਾ ਹੋਵੇ ਤੇ ਚਾਹੇ ਮਨ ਦਾ ਹੋਵੇ। ਸਭ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਸਰਬ ਦੂਖ ਕਾ ਹੋਵਤ ਨਾਸ, ਸਗਲ ਦੂਖ ਕਾ ਹੋਵਤ ਨਾਸ, ਨਾਨਕ ਨਾਮ ਜਪੋ ਦਾਸ। ਨਾਮ ਦੀ ਏਡੀ ਵੱਡੀ ਬਖਸ਼ਿਸ਼ ਬਰਕਤ ਹੈ। ਪਰ ਇਹ ਵੀ ਸੋਝੀ ਜੇ ਮਾਲਕ ਬਖਸ਼ ਦੇਵੇ ਤਾਂ ਹੀ ਆਉਂਦਾ ਹੈ। ਸੋਝੀ ਵੀ ਮਾਲਕ ਦੀ ਦਿੱਤੀ ਕਿਤੇ ਮਿਲ ਜਾਏ ਸੰਗਤ ਦੇ ਵਿੱਚੋਂ, ਤੇ ਨਹੀਂ ਤੇ ਬਿਮਾਰ ਬੰਦਾ ਹਾਏ ਹਾਏ ਤਾਂ ਬਥੇਰੀ ਕਰ ਲੈਂਦਾ, ਵਾਹਿਗੁਰੂ ਵਾਹਿਗੁਰੂ ਨਹੀਂ ਕਰਦਾ। ਹਾਏ ਹਾਏ ਤਾਂ ਬਥੇਰੀ ਕਰ ਲੈਂਦਾ ਹੈ, ਵਾਹਿਗੁਰੂ ਵਾਹਿਗੁਰੂ ਨਹੀਂ ਮੂੰਹੋਂ ਨਿਕਲਦਾ। ਕਿਉਂ? ਆਖਣ ਔਖਾ ਸਾਚਾ ਨਾਮ, ਨਾਮ ਜਪਣਾ ਬੜਾ ਔਖਾ ਹੈ। ਹੁਣ ਇਹ ਲਗਾਹਾ ਚੌਧਰੀ ਦੁਖੀ ਬੜਾ ਜੀ।